ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਰਮਾਤਮਾ ਦੀ ਕਿਰਪਾ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ, ਮੈਂ ਵੀ ਠੀਕ ਠਾਕ ਹੈਗੀ ਹਾਂ। ਅੱਜ ਦੀ ਵੀਡੀਓ ਲੈ ਕੇ ਆਈ ਹਾਂ ਘਰ ਦੇ ਕੰਮ, ਜਿਹੜੇ ਕਿ ਆਪਣੇ ਕੋਲ ਸਦਾ ਹੀ ਕੁਛ ਨਾ ਕੁਛ ਤੁਰਿਆ ਹੀ ਰਹਿੰਦਾ ਹੈ। ਤੇ ਹੁਣ ਮੇਰੇ ਕੋਲ ਪਏ ਸੀ ਕੱਪੜੇ ਤੇ ਮੈਂ ਕਿਹਾ ਫਟਾਫਟ ਕੱਪੜੇ ਟਿਕਾਵਾਂ ਪਹਿਲਾਂ ਤਾਂ। ਤੇ ਆਹ ਇੱਕ ਦੋ ਵਿੱਚ ਗਿੱਲੇ ਜਿਹੇ ਕੱਪੜੇ ਲੱਗੇ ਜਿਵੇਂ ਡੰਪ ਜਿਹੇ ਹੁੰਦੇ, ਤੇ ਹੁਣ ਇਹਨਾਂ ਨੂੰ ਮੈਂ ਸੁੱਕਣੇ ਪਾ ਦੂੰਗੀ ਤੇ ਇਸ ਕਰਕੇ ਇੱਥੇ ਛੱਡ ਦੇਣਾ ਇਹ ਕੰਮ। ਇਹ ਮੈਂ ਕੰਮ ਟਕਾ ਕੱਪੜੇ ਟਿਕਾਉਂਦੀ ਟਿਕਾਉਂਦੀ ਮੈਨੂੰ ਲੱਭੀ ਮੇਰੀ ਡਰੈਸ, ਇਹ ਮੰਗਾਈ ਸੀ ਤੇ ਇਹਦੇ ਲੱਗੀਆਂ ਸੀ ਬੈਲਟਾਂ ਜਿਹੜੀਆਂ ਸਾਈਡ ਤੇ ਲੂਪ ਜੇ ਲੱਗੇ ਹੁੰਦੀਆਂ, ਤਣੀਆਂ ਜਿਹੀਆਂ ਆਪਾਂ ਵੀ ਕਹਿ ਦਿੰਦੇ ਉਹਨਾਂ ਨੂੰ, ਤੇ ਉਹ ਮੈਨੂੰ ਆਈਆਂ ਨਹੀਂ ਪਸੰਦ। ਤੇ ਮੈਂ ਕਿਹਾ ਚਲੋ ਛੋਟੀ ਮਸ਼ੀਨ ਨਾਲ ਟਰਾਈ ਕਰਦੀ ਹਾਂ ਕਿ ਉਹਨਾਂ ਨੂੰ ਕੱਢ ਕੇ ਤੇ ਇੱਥੇ ਆਪਾਂ ਸੀਣ ਮਾਰ ਦਿੰਦੇ ਹਾਂ। ਪਰ ਇਹ ਮਸ਼ੀਨ ਵੀ ਮੇਰੇ ਇਹਨਾਂ ਤੇ ਕੰਮ ਨਹੀਂ, ਕਿਉਂਕਿ ਜਿਹੜੇ ਲੂਪ ਜਿਹੇ ਲੱਗੇ ਹੋਏ ਤੇ ਉਹ ਵਿੱਚ ਫਸਦੇ ਆ ਇਹਦੇ। ਤੇ ਹੁਣ ਆਪਾਂ ਉਡਾ ਲਈ ਵੱਡੀ ਮਸ਼ੀਨ ਤੇ ਮੈਂ ਕਿਹਾ ਅੱਜ ਇਹਦਾ ਤਾਂ ਕੰਮ ਕਰਕੇ ਆਉਣਾ। ਜਿਹੜਾ ਕੰਮ ਨੂੰ ਮੈਂ ਫੜ ਲਾਂ ਉਹ ਮੇਰਾ ਹੁੰਦਾ ਵੀ ਉਹ ਕੰਮ ਮੈਂ ਨਿਬੇੜਨਾ ਹੀ ਨਿਬੇੜਨਾ, ਜਿਵੇਂ ਮਰਜ਼ੀ ਹੋ ਜੇ, ਰੋਟੀ ਖਾਣੀ ਨਾ ਮਨਜ਼ੂਰ ਆ ਪਰ ਮੇਰਾ ਕੰਮ ਉਹ ਨਿਬੜਨਾ ਚਾਹੀਦਾ। ਤੇ ਹੁਣ ਇਹ ਮੈਂ ਲਿੱਤੀ ਆ ਇਹਨਾਂ ਦਾ, ਪਹਿਲਾਂ ਤਾਂ ਇਹਦਾ ਸੋਚਿਆ ਵੀ ਇਹਦੇ ਕੀ ਜਿਹੜੀਆਂ ਇਹ ਤਣੀਆਂ ਮੈਂ ਕੱਢ ਰਹੀ ਹਾਂ, ਲੂਪ ਜਿਹੀਆਂ ਕੱਢ ਰਹੀ ਹਾਂ, ਤੇ ਇੱਥੇ ਕਿਵੇਂ ਪਊਗਾ। ਫਿਰ ਇਹਦੇ 'ਚ ਆਈਡੀਆ ਆਇਆ ਕਿ ਜਿੱਥੇ ਇਹਨਾਂ ਨੇ ਲੂਪ ਲਗਾਇਆ ਉੱਥੇ ਪਲੋਈਆਂ ਪੈਂਦੀਆਂ ਆਪਣੇ ਆਪ, ਤੇ ਚਾਰ ਥਾਈਂ ਲਾਇਆ, ਚੋ ਦੋ ਮੂਹਰੇ ਦੋ ਪਿੱਛੇ। ਤੇ ਮੈਂ ਫਿਰ ਸੋਚ ਲਿਆ ਕਿ ਇਹ ਲੂਪ ਨੂੰ ਵਿੱਚ ਕਰਕੇ ਤੇ ਇੱਥੇ ਪਲੋਈਆਂ ਪਾਈਆਂ ਜਾਣ, ਵੱਡੀਆਂ ਥੋੜ੍ਹੀਆਂ ਜਿਹੀਆਂ ਪਲੋਈਆਂ ਪਾਤੀਆਂ। ਤੇ ਪਲੋਈਆਂ ਪਾਉਣ ਦੇ ਨਾਲ ਇਹ ਤਾਂ ਹੋ ਗਿਆ ਸੈੱਟ, ਤੇ ਹੁਣ ਹੈਗਾ ਇਹ ਖੁੱਲ੍ਹਾ। ਹੁਣ ਆਪਾਂ ਇਹਦੀ ਸਾਈਡਾਂ ਤੇ ਵੀ ਸੀਣ ਮਾਰਾਂਗੇ ਕਿ ਇਹਨੂੰ ਦੇਖਦੇ ਹਾਂ ਕਿੱਡੀ ਕੁ ਲੰਬੀ ਸੀਣ ਮਾਰਾਂ ਤੇ ਜਿਹੜਾ ਕਿ ਇਹ ਥੋੜ੍ਹਾ ਜਿਹਾ ਸੈੱਟ ਆ ਜੇ। ਤੇ ਹੁਣ ਆਪਾਂ ਇਹਨੂੰ ਸੈੱਟ ਕਰਨ ਲਈ ਤੇ ਆਪਾਂ ਮਾਰਦੇ ਹਾਂ ਇਹਦੇ ਤੇ ਸੀਣ, ਤੇ ਫਿਰ ਆਪਾਂ ਪਾ ਕੇ ਦੇਖਦੇ ਹਾਂ ਤੇ ਇਹ ਇਹਦਾ ਸਿਸਟਮ ਕਿੱਦਾਂ ਦਾ ਲੱਗਦਾ ਆਪਾਂ ਨੂੰ, ਕਿਵੇਂ ਦੀ ਲੱਗਦੀ ਆ ਪਾਈ ਹੋਈ। ਜੇ ਖੁੱਲ੍ਹੀ ਪੀੜੀ ਫਿਰ ਕਰਨੀ ਹੋਈ ਤਾਂ ਆਪਾਂ ਹੋਰ ਐਕਸਟਰਾ ਫਿਰ ਬਾਅਦ ਚ ਕਰਾਂਗੇ। ਪਹਿਲਾਂ ਆਪਾਂ ਹੁਣ ਮਾਰ ਦਈਏ ਸੀਣਾ ਇਹਨਾਂ ਤੇ। ਸੀਣਾ ਇਹ ਤਰੀਕੇ ਨਾਲ ਹੀ ਮਾਰਨੀਆਂ ਆ ਕਿ ਆਪਾਂ ਮੇਜਰਮੈਂਟ ਮੇਰੇ ਕੋਲ ਕੋਈ ਹੁੰਦਾ ਨਹੀਂ, ਮੈਂ ਤਾਂ ਆਪਣੇ ਹਿਸਾਬ ਨਾਲ ਮਾਰ ਦਿੰਦੀ ਆ। ਆਹ ਲਓ ਜੀ, ਆਪਾਂ ਮਾਰੀਆਂ ਤੇ ਦੇਖੋ ਤਣੀਆਂ ਤਾਂ ਆਪਾਂ ਕੱਢਦੇ ਹਾਂ, ਕਿਸੇ ਨੂੰ ਪਤਾ ਵੀ ਨਹੀਂ ਲੱਗਦਾ ਵੀ ਤਣੀਆਂ ਲੱਗੀਆਂ ਸੀ ਕਿ ਨਹੀਂ ਲੱਗੀਆਂ ਸੀ। ਤੇ ਆਪਾਂ ਇਹਨੂੰ ਪਾ ਲਿਆ, ਪਾ ਕੇ ਦੇਖਦੇ ਹਾਂ ਹੈਗੀਆਂ ਕਿ ਕਿਵੇਂ ਲੱਗਦੀ ਆ। ਹਜੇ ਇੱਕ ਦੋ ਵਾਰ ਫਿਰ ਟਰਾਈ ਕਰਾਂਗੇ ਤੇ ਫਿਰ ਆਪਾਂ ਨੂੰ ਅਸਲੀ ਪਤਾ ਲੱਗਣਾ ਇਹਦਾ ਵੀ ਪਸੰਦ ਹੈਗੀ ਕਿ ਨਹੀਂ ਹੈਗੀ ਪਾਉਣ ਦੇ ਕਾਬਲ। ਟਾਈਟ ਕਰਨੀ ਆ, ਖੁੱਲ੍ਹੀ ਕਰਨੀ ਆ। ਖੁੱਲ੍ਹੀ ਤਾਂ ਨਹੀਂ ਕਰਨ ਵਾਲੀ ਹੈ, ਤਾਂ ਟਾਈਟ ਕਰਨ ਵਾਲੀ ਹੋਈ, ਪਰ ਫਿਰ ਇੱਕ ਦੋ ਤੋਂ ਹਜੇ ਪਤਾ ਵੀ ਕਰਾਂਗੇ ਕਿ ਇਹ ਸਹੀ ਆ ਲੱਗਦੀ ਹੈ ਕਿ ਨਹੀਂ। ਆਪਾਂ ਆ ਗਏ ਕੱਪੜੇ ਚੇਂਜ ਕਰਕੇ ਜੀ, ਹੁਣ ਆਪਾਂ ਲੱਗੇ ਕਿਚਨ 'ਚ ਕੰਮ ਕਰਨ। ਕਿਚਨ ਦੇ ਕੰਮ ਦੇ ਵਿੱਚ ਮੇਰਾ ਰਾਜਾ ਜਿਹੜਾ ਇਹ ਖਲਾਰਾ ਵੀ ਬਹੁਤ ਪਾ ਦਿੰਦਾ ਆ। ਸਵੇਰੇ ਮੈਂ ਇਹਨੂੰ ਸਟ੍ਰਾਬੇਰੀਆਂ ਦੇ ਕੇ ਗਈ ਸੀ, ਮੈਂ ਕਿਹਾ ਚੱਲ ਇਹ ਖਾ ਲੂ ਵਰਕਟੋਪ ਤੇ, ਖਾ ਤਾਂ ਗਿਆ ਤੇ ਮੁੜ ਕੇ ਹੁਣ ਉਹ ਸਾਰੀਆਂ ਤੇ ਖਲਾ ਜੰਮ ਗਿਆ ਥੱਲੇ ਵਰਕਟੋਪ ਤੇ। ਤੇ ਅਸੀਂ ਕੰਮ ਇਹਨੂੰ ਬਸ ਗੇੜੇ ਇਹਦਾ ਕਢਾ ਕੇ ਬਾਹਰ ਸਵੇਰ ਨੂੰ ਗੇੜੇ ਗੂੜੇ ਕਢਾ ਕੇ ਤੇ ਇਹਨੂੰ ਆਪਾਂ ਅੰਦਰ ਕੇਸ ਦੇ ਵਿੱਚ ਬੰਦ ਕਰਕੇ ਜਾਂਦੇ ਹਾਂ, ਕਿਉਂਕਿ ਉੱਥੇ ਫਿਰ ਚੀਜ਼ਾਂ ਦਾ ਡਰ ਰਹਿੰਦਾ ਤੇ ਕੋਈ ਚੀਜ਼ ਇਹੋ ਜਿਹੀ ਛੇੜੇ ਨਾ ਤੇ ਖਰਾਬ ਨਾ ਕਰਦੇ ਕੋਈ ਚੀਜ਼ ਹੈ ਨਾ।
ਤੇ ਹੁਣ ਇਹਨੂੰ ਵਰਕਟਾਪ ਨੂੰ ਮੈਂ ਹੁਣ ਆਈ ਹਾਂ ਕੰਮ ਤੋਂ, ਤੇ ਮੈਂ ਕਿਹਾ ਪਹਿਲਾਂ ਇਹਨੂੰ ਮੈਂ ਸਾਫ਼ ਕਰਾਂ। ਅੱਜ ਮੇਰਾ ਮੂਡ ਬਣਿਆ ਸੀ ਕਿ ਮੈਂ ਸੂਟ ਵੀ ਪਾ ਲਾਂ, ਤੇ ਸੂਟ ਪਏ ਆ ਤੇ ਪਾਉਂਦੇ ਨਹੀਂ, ਤੇ ਇਹ ਹੈਗਾ ਕਾਟਨ ਦਾ ਸੂਟ, ਮੈਨੂੰ ਬਹੁਤ ਪਿਆਰਾ ਲੱਗਦਾ ਹੈ। ਤੇ ਮੈਂ ਥੋੜ੍ਹੇ ਚਿਰ ਬਾਅਦ ਇਹਨੂੰ ਪਾ ਪੂ ਲੈਂਦੀ ਹੁੰਦੀ ਇੱਕ ਦਿਨ ਘਰੇ। ਤੇ ਹੁਣ ਆਪਾਂ ਸਫਾਈ ਕਰਤੀ, ਤੇ ਜਦ ਨੂੰ ਫਿਰ ਉਹਨੇ ਛਾਲ ਮਾਰ ਕੇ ਆ ਜਾਣਾ ਮੇਰੇ ਸਿਰਹਾਣੇ ਕਿ ਮੰਮੀ ਕਿਚਨ 'ਚ ਆਈ ਹੈ ਤਾਂ ਕੁਛ ਨਾ ਕੁਛ ਖਾਣ ਨੂੰ ਦਊਗੀ। ਤੇ ਭਾਂਡੇ ਵੀ ਪਏ ਮੇਰੇ ਕਾਫੀ ਧੋਣ ਵਾਲੇ, ਤੇ ਹੁਣ ਪਹਿਲਾਂ ਮੈਂ ਭਾਂਡੇ ਧੋ ਦਿਆਂ। ਤੇ ਜਦ ਨੂੰ ਬਸ ਇਹਨੇ ਦੇਖਣ ਪੈ ਜਾਣਾ, ਉਹ ਆ ਗਿਆ, ਦੇਖ ਲਓ ਮੇਰੇ ਸਾਹਮਣੇ ਉਹ ਆ ਗਿਆ ਕਿ ਮੰਮੀ ਕਿਚਨ 'ਚ ਆਈ ਹੈ ਤੇ ਮੇਰੇ ਲਈ ਖਾਣਾ ਲੈ ਕੇ ਦਊਗੀ, ਕੁਛ ਬਣਾਉਣ ਲੱਗੀ ਹੈ। ਮਿੰਟ ਲਾਉਂਦਾ ਜਦੋਂ ਕਿਚਨ ਦੀ ਸਾਈਡ ਤੇ ਆਪਣਾ ਕਿਚਨ 'ਚ ਕੋਈ ਕੰਮ ਕਰਨ ਲੱਗੀ ਹੈ, ਜਦ ਹੀ ਆ ਜਾਂਦਾ ਕਿ ਹੁਣ ਇਹ ਖਾਣਾ ਬਣਨ ਲੱਗਿਆ ਤੇ ਮੈਨੂੰ ਖਾਣਾ ਮਿਲੂਗਾ। ਬਸ ਇਹ ਤੇ ਕੋਨ ਤੇ ਨੇ ਗੇੜੇ ਕੱਢੀ ਜਾਣੇ ਕਿ ਕੁਛ ਦਊਗੇ ਮੈਨੂੰ ਖਾਣ ਨੂੰ। ਮੈਂ ਮੈਂ ਕਿਹਾ ਸੀ ਦੋ ਲਾਲਚ ਕਰ ਜਾਂਦੀ ਕਿ ਫਟਾਫਟ ਕੰਮ ਜਿਹੜੇ ਨਿਬੜ ਜਾਣ ਮੇਰੇ, ਤਾਂ ਮੈਂ ਭਾਂਡੇ ਜਿਹੜੇ ਹੈਗੇ ਭਾਂਡੇ ਧੋ ਦਿਆਂ। ਤੇ ਫਿਰ ਮੈਂ ਏਡੀ ਵੀ ਆਹ ਸਟਰੋਂਗ ਦਿਲ ਨਹੀਂ, ਹਾਰਡ ਦਿਲ ਨਹੀਂ ਹੈਗੀ ਕਿ ਮੈਨੂੰ ਕੁਛ ਨਾ ਦਵਾ ਲਓ ਜੀ। ਮੈਂ ਭਾਂਡੇ ਛੱਡ ਤੇ ਵਿਚਾਲੇ। ਪਹਿਲਾਂ ਹੁਣ ਉੱਥੇ ਮੇਰੀਆਂ ਮੂੰਗਫਲੀਆਂ ਰੱਖੀਆਂ ਹੁੰਦੀਆਂ ਇਹਦੇ ਖਾਣ ਲਈ, ਤੇ ਅਸੀਂ ਵੀ ਸਾਰੇ ਮੂੰਗਫਲੀ ਬਹੁਤ ਖਾਂਦੇ ਹਾਂ, ਤੇ ਇਹਨੂੰ ਦਿੱਤੀਆਂ ਮੂੰਗਫਲੀਆਂ ਖਾਣ ਨੂੰ ਕਿ ਚੱਲ ਤੂੰ ਓਨਾ ਚਿਰ ਮੂੰਗਫਲੀਆਂ ਖਾ। ਤੇ ਰੋਟੀ ਹਜੇ ਅਰਲੀ ਆ, ਤੇ ਮੈਂ ਕਿਹਾ ਥੋੜ੍ਹੇ ਠਹਿਰ ਕੇ ਮੈਂ ਬਣਾਉਣੀ ਆ ਰੋਟੀ ਨੂੰ। ਤੇ ਭਾਂਡੇ ਦਿੱਤੇ ਧੋ ਥੋੜ੍ਹੇ ਜਿਹੇ ਸੀਗੇ, ਤੇ ਚਲੋ ਹੁਣ ਇਹਨੇ ਜਿਹੜਾ ਪਹਿਲਾਂ ਦਾ ਖਲਾਰਾ ਪਾਇਆ ਆ ਤੇ ਉਹਨਾਂ ਨੂੰ ਲੱਗੀ ਸਾਫ਼ ਕਰਨ। ਤੇ ਝਾੜੂ ਤਾਂ ਮੈਨੂੰ ਇੰਨੀ ਕੁ ਜਗ੍ਹਾ ਤਾਂ ਮੈਨੂੰ ਪਤਾ ਨਹੀਂ ਮੈਂ ਕਿੰਨੇ ਕੁ ਵਾਰ ਇਹਦੇ ਵਿੱਚ ਫੇਰਦੀ ਹਾਂ। ਇਹ ਖਾਂਦਾ ਹੁਣ, ਇਹਨੇ ਮੂੰਗਫਲੀਆਂ ਖਾਣੀਆਂ ਤੇ ਖਲਾਰਾ ਦੇਣਾ ਪਾ। ਤੇ ਫਿਰ ਜਿਹੜਾ ਮੈਨੂੰ ਖਲਾਰਾ ਨਹੀਂ ਚੰਗਾ ਲੱਗਦਾ, ਜੇ ਮੇਰੇ ਕਿਚਨ 'ਚ, ਜੇ ਘਰ ਦੇ ਵਿੱਚ ਤਾਂ ਖਲਾਰਾ ਬਾਹਲਾ ਹੋਵੇ ਨਾ, ਮੈਨੂੰ ਗੁੱਸਾ ਆਉਣ ਲੱਗ ਜਾਂਦਾ। ਇਸ ਕਰਕੇ ਮੈਨੂੰ ਇਹਨਾਂ ਨੂੰ ਸਭ ਨੂੰ ਪਤਾ ਲੱਗ ਜਾਂਦਾ ਕਿ ਇਹਨੂੰ ਗੁੱਸਾ ਆਉਣ ਲੱਗਿਆ, ਚੱਲ ਘਰ ਸਾਫ਼ ਕਰ ਲਾ ਆਪਦਾ ਫਿਰ ਜਾ ਕੇ। ਤੇ ਫਿਰ ਜੇ ਮੇਰਾ ਘਰ ਸਾਫ਼ ਆ ਤਾਂ ਮੈਨੂੰ ਗੁੱਸਾ ਨਹੀਂ ਆਉਂਦਾ, ਤੇ ਫਿਰ ਮੈਂ ਬੜੀ ਸ਼ਾਂਤ ਰਿਲੈਕਸ ਰਹਿੰਦੀ ਹੁੰਦੀ ਹਾਂ। ਤੇ ਪਤਾ ਨਹੀਂ ਆਪੋ ਆਪਣੀ ਹੁੰਦੀ ਹੈ ਥਿੰਕਿੰਗ ਹੋ ਜਾਂਦੀ ਹੈ। ਮੈਨੂੰ ਕਿਚਨ ਗੰਦੀ ਹੋਵੇ ਜਾਂ ਊਂ ਖਲਾਰਾ ਪਿਆ ਹੋਵੇ, ਚੀਜ਼ਾਂ ਇੱਧਰ ਉੱਧਰ ਪਈਆਂ ਹੋਣ, ਫਿਰ ਉਹ ਬਹੁਤ ਗੁੱਸਾ ਆ ਜਾਂਦਾ। ਜੇ ਬੱਚੇ ਕੋਈ ਖੇਡਣ ਵਾਲੇ ਆਏ ਆ ਜਾਂ ਬੱਚੇ ਆ, ਫਿਰ ਜਿੰਨਾ ਮਰਜ਼ੀ ਖਲਾਰਾ ਪਾਉਣ, ਮੈਂ ਕਦੀ ਉਹਨਾਂ ਨੂੰ ਇਹ ਨਹੀਂ ਕਹਿੰਦੀ ਕਿ ਤੁਸੀਂ ਆਹ ਚੀਜ਼ ਤੇ ਇੱਥੇ ਨਹੀਂ ਖੇਡ ਸਕਦੇ, ਇੱਥੇ ਨਹੀਂ ਖੇਡ, ਜਿੱਥੇ ਮਰਜ਼ੀ ਖੇਡਣ, ਜੋ ਮਰਜ਼ੀ ਕਰ ਲੈਣ। ਮੈਂ ਕਦੇ ਉਹਨਾਂ ਨੂੰ ਬੱਚਿਆਂ ਨੂੰ ਇੱਦਾਂ ਕੁਛ ਕਹਿੰਦੀ ਨਹੀਂ। ਤੇ ਆਹ ਦੇਖ ਲਓ ਹੁਣ ਇਹਨੇ ਖਲਾਰਾ ਪਾ ਲਿਆ, ਖਾ ਲਈਆਂ, ਤੋੜ ਤੋੜ ਸੁੱਟਤੀਆਂ ਸਾਰੀਆਂ, ਵਿੱਚੋਂ ਦੋ ਚਾਰ ਖਾ ਲਈਆਂ ਤੇ ਦੋ ਚਾਰ ਤੋੜ ਤੋੜ ਇਹਨੇ ਸੁੱਟਤੀਆਂ। ਤੇ ਆਹ ਪੈ ਗਏ ਸੀ ਟਮਾਟੋ, ਕੱਲ੍ਹ ਲਿਆਂਦੇ ਸੀ ਤੇ ਇਹ ਸ਼ੌਪ ਤੋਂ ਆਏ ਆ ਜੀ, ਤੇ ਇਹ ਥੋੜ੍ਹੇ ਜਿਹੇ ਹੈਗੇ ਜਿੱਦਾਂ ਥੋੜ੍ਹੇ ਜਿਹੇ ਪੋਲੇ ਜਿਹੇ ਹੋ ਗਏ, ਤੇ ਫਿਰ ਆਪਾਂ ਉਹਨਾਂ ਨੂੰ ਘਰੇ ਲਿਆਉਂਦੇ ਨੇ, ਆਪਾਂ ਇਹਨਾਂ ਨੂੰ ਵੇਚਦੇ ਨਹੀਂ ਹੈਗੇ। ਤੇ ਹੁਣ ਇਹਨਾਂ ਦੇ ਵਿੱਚੋਂ ਜਿਹੜੇ ਮੈਂ ਸਹੀ ਆ ਤੇ ਉਹਨਾਂ ਨੂੰ ਚੰਗੀ ਤਰ੍ਹਾਂ ਕੱਢ ਕੇ ਆਪਾਂ ਪਾਉਣ ਰੱਖ ਲਾਂਗੇ ਤੇ ਸਾਈਡ ਤੇ, ਤੇ ਜਿਹੜੇ ਥੋੜ੍ਹੇ ਜਿਹੇ ਖਰਾਬ ਲੱਗੇ ਜਾਂ ਸੌਫਟ ਜਿਹੇ ਹੈਗੇ ਆ, ਫਿਰ ਮੈਂ ਉਹਨਾਂ ਨੂੰ ਸਾਈਡ ਤੇ ਰੱਖ ਦੂੰਗੀ ਤੇ ਉਹ ਆਪਾਂ ਆਪਣੀ ਗਾਰਡਨ ਦੇ ਵਿੱਚ ਪਾ ਦੇਣੇ ਹੁੰਦੇ ਹਾਂ। ਤੇ ਕਈ ਵਾਰ ਤਾਂ ਗਾਰਡਨ 'ਚ ਫਿਰ ਉਹ ਆਪਣੇ ਆਪ ਹੀ ਗਰੋ ਕਰੇ ਆਉਣਗੇ, ਜੇ ਕਰਨੇ ਆ ਤਾਂ, ਨਹੀਂ ਤਾਂ ਮੂਹਰਲੇ ਸਾਲ ਆਪੇ ਹੋ ਜਾਣਗੇ ਨਾ, ਰਿਓ ਵੀ ਕਹਿ ਸਕਦੇ ਹਾਂ, ਰਿਓ ਵੀ ਪੈ ਜਾਣਾ ਤੇ ਆਪਾਂ ਉਹਦੇ ਵਿੱਚ ਰੱਖ ਲੈਣੇ ਆ।
ਤੇ ਹੁਣ ਮੈਂ ਇਹਨਾਂ ਨੂੰ ਧੋਣੀ ਚੰਗੀ ਤਰ੍ਹਾਂ, ਇਹਨਾਂ ਨੂੰ ਚੈੱਕ ਕਰੂੰਗੀ ਕਿ ਕਿਹੜੇ ਕਿਹੜੇ ਸਹੀ ਆ ਤੇ ਕਿਹੜੇ ਕਿਹੜੇ ਪੋਲੇ ਆ। ਤੇ ਆਹ ਲਓ, ਮੈਂ ਲੈ ਲਈ ਛਾਨਣੀ, ਤੇ ਆਪਾਂ ਛਾਨਣੀ ਦੇ ਵਿੱਚ ਇਹਨਾਂ ਨੂੰ ਧੋ ਕੇ ਪਾਣੀ ਚੋਂ ਕੱਢ ਕੇ ਸੁੱਕੇ ਰੱਖ ਦੇਣੇ ਹੁਣੇ। ਤੇ ਇਹ ਇੱਥੇ ਸੁੱਕੇ ਪਏ ਰਹਿਣੇ ਸ਼ਾਮ ਤੱਕ, ਜਦੋਂ ਮੈਂ ਮੁੜ ਕੇ ਕੰਮ ਤੋਂ ਆਉਣਾ ਆ ਤੇ ਜਦ ਤੱਕ ਇਹ ਰੈਡੀ ਹੋ ਜਾਣਗੇ, ਸੁੱਕ ਜਾਣਗੇ। ਫਿਰ ਮੈਂ ਇਹਨਾਂ ਨੂੰ ਕੀ ਕਹਿੰਦਾ ਡੱਬੇ 'ਚ ਪਾ ਕੇ, ਚੰਗੀ ਤਰ੍ਹਾਂ ਡੱਬੇ ਦੇ ਵਿੱਚ ਪਾ ਕੇ, ਟਿਸ਼ੂ ਰੱਖ ਕੇ ਤੇ ਡੱਬੇ 'ਚ ਪਾ ਕੇ ਉੱਤੇ ਹੇਠਾਂ ਟਿਸ਼ੂ ਰੱਖੂੰਗੀ, ਤੇ ਫਿਰ ਉਹਦੇ ਨਾਲ ਸਟੀ ਸੁੱਕੇ ਸੁੱਕੇ ਰਹਿਣਗੇ ਤੇ ਫਿਰ ਉਹ ਖਰਾਬ ਨਹੀਂ ਹੁੰਦੇ ਦੋ ਵੀਕਾਂ। ਹੁਣ ਇਹ ਦੇਖਦਾ ਫਿਰਦਾ ਕੀ ਕਰਦੇ। ਤੇ ਮੰਨ ਲਓ ਜੀ ਮੈਂ ਵੀ ਲੈ ਲਿਆ ਨਾਲ ਮੂੰਗਫਲੀਆਂ, ਤੇ ਮੂੰਗਫਲੀਆਂ ਅਸੀਂ ਬਹੁਤ ਖਾਂਦੇ ਹਾਂ, ਸਹੀ ਗੱਲ ਦੱਸਾਂ ਤਾਂ। ਤੇ ਅਸੀਂ ਰੋਟੀ ਜਿਹੜੀ ਸਾਡੀ ਰੋਟੀ ਹੁੰਦੀ, ਸ਼ਾਮ ਦਾ ਟਾਈਮ ਹੁੰਦਾ ਤਿੰਨ ਚਾਰ ਵਜੇ ਨਾਲ ਅਸੀਂ ਖਾ ਲੈਣੀ ਹੁੰਦੀ ਹੈ, ਚਾਰ ਕੁ ਵਜੇ ਦੇ ਨਾਲ ਖਾ ਲੈਂਦੇ ਹਾਂ ਸ਼ਾਮ ਦੀ ਰੋਟੀ। ਤੇ ਇਸ ਕਰਕੇ ਫਿਰ ਜੇ ਸਾਨੂੰ ਸ਼ਾਮ ਨੂੰ ਭੁੱਖ ਲੱਗਦੀ ਹੈ ਤਾਂ ਥੋੜ੍ਹੇ ਜਿਹੇ ਅਸੀਂ ਇਹਨੇ ਵੀ ਖਾਣੇ ਹੁੰਦੇ ਆ ਨਟ ਰਜ ਨੇ, ਤੇ ਨਾਲ ਇਹਦੇ ਅਸੀਂ ਰਲ ਕੇ ਅਸੀਂ ਵੀ ਨਟ ਖਾ ਲੈਂਦੇ ਹਾਂ। ਤੇ ਤੁਰੇ ਫਿਰਦੇ ਵੀ ਦੋ ਚਾਰ ਤਾਂ ਅਸੀਂ ਖਾ ਹੀ ਲੈਂਦੇ ਹੁੰਦੇ ਹਾਂ। ਹੋਪ ਤੁਹਾਨੂੰ ਮੇਰਾ ਇਹ ਬਲੌਗ ਪਸੰਦ ਆਇਆ ਹੋਊਗਾ। ਅੱਜ ਦਾ ਬਲੌਗ ਆਪਣਾ ਇੱਥੇ ਤੱਕ।